ਸਤਿ ਸ਼੍ਰੀ ਅਕਾਲ ਜੀ, welcome to Nimrat creation. ਅੱਜ ਦੀ ਵੀਡੀਓ ਲੈ ਕੇ ਆਏ ਆ। ਅੱਜ ਤੁਹਾਡੇ ਲਈ ਡਿਫਰੈਂਟ ਡਿਫਰੈਂਟ ਬਹੁਤ ਸੋਹਣੇ ਸੂਟ ਲੈ ਕੇ ਆਏ ਜੀ। ਅਲੱਗ-ਅਲੱਗ ਤਰ੍ਹਾਂ ਦੇ ਸੂਟ ਹੋਣਗੇ ਤੇ ਪ੍ਰਾਈਸ ਮੈਂ ਤੁਹਾਨੂੰ ਨਾਲ ਦੀ ਨਾਲ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, ਨੌ ਸਵਾ ਨੌ ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਪ੍ਰੋਪਰ ਰੈਡੀ ਕਰਾ ਕੇ ਸੂਟ ਮੰਗਾਉਣੇ ਆ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਅਨਸਟਿਚ ਸੂਟ ਤਾਂ ਤੁਸੀਂ ਮੰਗਾ ਹੀ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ, ਮੰਡੇ ਟੂ ਸੈਟਰਡੇ ਸਵੇਰੇ ਸਾਢੇ ਦਸ ਤੋਂ ਰਾਤੀ ਅੱਠ ਵਜੇ ਤੱਕ ਸ਼ਾਪ ਓਪਨ ਹੁੰਦੀ ਹੈ। ਇਹ ਟਾਈਮਿੰਗ ਦੇ ਵਿੱਚ ਜਦ ਮਰਜ਼ੀ ਤੁਸੀਂ ਸ਼ਾਪ ਤੇ ਆ ਕੇ ਵੀ ਸੂਟ ਪਰਚੇਜ਼ ਕਰ ਸਕਦੇ ਹੋ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ ਅੱਜ ਦੀ। ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਵੀ ਲੈਣਾ ਆਉਂਦਾ, ਤਾਂ ਤੁਸੀਂ ਆਪਣੇ ਸੂਟ ਦਾ, ਹਰੇਕ ਸੂਟ ਦਾ ਆਪਾਂ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ। ਤੇ ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਪਿਓਰ ਬਰੋਸ਼ੇ ਦੇ ਵਿੱਚ ਸੂਟ ਹੈ ਜੀ, ਜਿਹੜਾ ਬਿਲਕੁਲ ਪਿਓਰ ਦੇ ਵਿੱਚ ਹੁੰਦਾ। ਪੂਰੇ ਢਾਈ ਮੀਟਰ ਦੀ ਸ਼ਰਟ ਹੋਊਗੀ ਫੁੱਲ ਲੈਂਥ ਦੇ ਵਿੱਚ। ਬਹੁਤ ਸੋਹਣਾ ਪਿੰਕ ਕਲਰ ਦੇ ਵਿੱਚ ਸੂਟ ਹੈ, ਬੜਾ ਸੋਹਣਾ ਹੈ, ਪਿਓਰ ਦੇ ਵਿੱਚ ਹੈਗਾ ਬਿਲਕੁਲ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਪਿਓਰ ਬਰੋਸ਼ਾ। ਜਿਨ੍ਹਾਂ ਜਿਨ੍ਹਾਂ ਨੂੰ ਪਤਾ ਹੋਊਗਾ ਜੀ ਬਰੋਸ਼ਾ ਕੀ ਹੁੰਦਾ, ਉਹ ਆਪੇ ਹੀ ਸਮਝ ਜਾਣਗੇ। ਪਿਓਰ ਬਰੋਸ਼ੇ ਦੇ ਵਿੱਚ ਸ਼ਰਟ ਹੈ ਪੂਰੇ ਢਾਈ ਮੀਟਰ ਦੀ। ਕਾਫੀ ਮੈਨੂੰ ਮੈਸੇਜ ਆਉਂਦਾ ਸੀ ਵੀ ਬਰੋਸ਼ੇ ਦੇ ਵਿੱਚ ਤੁਸੀਂ ਕੋਈ ਸੂਟ ਨਹੀਂ ਲੈ ਕੇ ਆਏ, ਤਾਂ ਇੱਕ ਦੋ ਸੂਟ ਸਾਡਾ ਪਹਿਲਾਂ ਹੀ ਸੇਲ ਹੋ ਗਿਆ ਸ਼ਾਪ ਤੇ ਹੀ। ਤਾਂ ਜਿਹੜੇ ਜਿਹੜੇ ਸੂਟ ਹੈਗੇ ਆ, ਆਪਾਂ ਤੁਹਾਨੂੰ ਦਿਖਾਉਣ ਲੱਗੇ। ਪਿੰਕ ਕਲਰ ਦੇ ਵਿੱਚ ਸ਼ਰਟ ਹੈ ਪਿਓਰ ਬਰੋਸ਼ੇ ਦੇ ਵਿੱਚ ਤੇ ਤਿੰਨ ਮੀਟਰ ਦੀ ਕਰੇਪ ਦੀ ਬਾਟਮ ਹੈ ਨਾਲ ਪਿੰਕ ਕਲਰ ਦੇ ਵਿੱਚ, ਤੇ ਨਾਲ ਹੈਗਾ ਚਨੌਨ ਦਾ ਦੁਪੱਟਾ ਪ੍ਰਿੰਟਡ, ਚਨੌਨ ਦਾ ਦੁਪੱਟਾ ਪ੍ਰਿੰਟਡ ਨਾਲ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਬੜਾ ਪਿਆਰਾ, ਬਹੁਤ ਸੋਹਣਾ ਸੂਟ ਹੈ ਇਹ। ਜਦੋਂ ਇਹਨਾਂ ਨੂੰ ਸਟਿਚ ਕਰਕੇ ਵੀਅਰ ਕਰਦੇ ਆ, ਬਹੁਤ ਪਿਆਰੀ ਲੁੱਕ ਆਉਂਦੀ ਹੈ ਜੀ ਇਹਨਾਂ ਸੂਟਾਂ ਦੀ। ਪਿਓਰ ਬਰੋਸ਼ੇ ਦਾ ਜਿਹੜਾ ਸੂਟ ਹੁੰਦਾ, ਇੱਕ ਤਾਂ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ। ਬਾਵੰਜਾ ਸੌ ਪ੍ਰਾਈਸ ਹੈ ਜੀ, ਬਵੰਜਾ ਸੌ ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ। ਇਹਦੇ ਮੈਂ ਤੁਹਾਨੂੰ ਕਲਰ ਦਿਖਾਨੀ ਹੈ। ਇਹ ਚਿਨਾਰ ਬ੍ਰਾਂਡ ਦੇ ਆ ਜੀ ਸੂਟ। ਦੇਖੋ, ਨੈਕਸਟ ਹੈਗਾ ਬੜਾ ਪਿਆਰਾ ਯੈਲੋ ਕਲਰ ਦੇ ਵਿੱਚ, ਪੂਰੇ ਖੁੱਲੇ ਆ ਸ਼ਰਟ ਹੈ, ਲੈਂਥ ਬਹੁਤ ਜ਼ਿਆਦਾ। ਇਹ ਦੇਖੋ ਕਿੰਨਾ ਪਿਆਰਾ ਯੈਲੋ ਕਲਰ ਦੇ ਵਿੱਚ ਹੈ, ਪਿਓਰ ਬਰੋਸ਼ੇ ਦੇ ਵਿੱਚ ਸ਼ਰਟ ਹੈ ਜੀ, ਬਿਲਕੁਲ ਪਿਓਰ ਬਰੋਸ਼ਾ, ਚਿਨਾਰ ਬ੍ਰਾਂਡ ਦੇ ਸੂਟ। ਕਰੇਪ ਦੀ ਤਿੰਨ ਮੀਟਰ ਦੀ ਬਾਟਮ ਹੈ ਜੀ ਨਾਲ।
ਪਿਓਰ ਕਰੇਪ ਦੇ ਵਿੱਚ ਹੀ ਬਾਟਮ ਹੈ ਜੀ ਨਾਲ ਵੀ, ਤਿੰਨ ਮੀਟਰ ਦੀ ਪਿਓਰ ਕਰੇਪ ਦੀ ਬਾਟਮ ਤੇ ਨਾਲ ਹੈਗਾ ਚਨੌਨ ਦਾ ਦੁਪੱਟਾ। ਬਹੁਤ ਪਿਆਰਾ ਸੂਟ, ਬਹੁਤ ਸੋਹਣੇ ਪਿਓਰ ਬਰੋਸ਼ੇ ਦੇ ਵਿੱਚ ਸ਼ਰਟ, ਪਿਓਰ ਕਰੇਪ ਦੀ ਤਿੰਨ ਮੀਟਰ ਦੀ ਬਾਟਮ ਨਾਲ ਤੇ ਚਨੌਨ ਦਾ ਦੁਪੱਟਾ, ਬਾਵੰਜਾ ਸੌ ਪ੍ਰਾਈਸ ਦੇ ਨਾਲ, ਬਵੰਜਾ ਸੌ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਚਿਨਾਰ ਬ੍ਰਾਂਡ ਦੇ ਸੂਟ ਹੈ ਜੀ ਇਹ। ਤੇ ਨੈਕਸਟ ਹੈਗਾ ਪਰਪਲ ਕਲਰ। ਕੱਪੜਾ ਬਹੁਤ ਖੁੱਲਾ ਹੈ, ਪਰਪਲ ਕਲਰ ਦੇ ਵਿੱਚ ਸੂਟ ਹੈ। ਦੇਖੋ, ਪਰਪਲ ਕਲਰ ਦੇ ਵਿੱਚ ਬਹੁਤ ਸੋਹਣਾ ਪਰਪਲ ਕਲਰ ਦੀ ਉਹ ਬਾਟਮ ਨਾਲ ਕਰੇਪ ਦੀ ਤਿੰਨ ਮੀਟਰ ਦੀ ਪਿਓਰ ਕਰੇਪ ਦੀ ਬਾਟਮ ਹੈ, ਪਿਓਰ ਬਰੋਸ਼ੇ ਦੀ ਸ਼ਰਟ ਤੇ ਚਨੌਨ ਦਾ ਦੁਪੱਟਾ। ਚਿਨਾਰ ਬ੍ਰਾਂਡ ਦੇ ਸੂਟ ਹੈ ਜੀ, ਪਿਓਰ ਦੇ ਵਿੱਚ, ਬਿਲਕੁਲ ਪਿਓਰ ਬਰੋਸ਼ਾ ਹੈ ਜੀ ਇਹ। ਤੇ ਨਾਲ ਹੈਗਾ ਚਨੌਨ ਦਾ ਦੁਪੱਟਾ। ਬਹੁਤ ਸੋਹਣੇ ਸੂਟ ਬਾਵੰਜਾ ਸੌ ਪ੍ਰਾਈਸ ਦੇ ਨਾਲ, ਬਵੰਜਾ ਸੌ ਪ੍ਰਾਈਸ ਹੈ ਜੀ। ਇਹ ਤਿੰਨ ਸੂਟ ਮੈਂ ਤੁਹਾਨੂੰ ਪਿਓਰ ਬਰੋਸ਼ੇ ਦੇ ਵਿੱਚ ਦਿਖਾਏ ਆ ਬਾਵੰਜਾ ਸੌ ਪ੍ਰਾਈਸ ਦੇ ਨਾਲ। ਤੇ ਨੈਕਸਟ ਸੂਟ ਦਿਖਾਉਂਦੇ ਆ ਔਰਗੈਂਜ਼ਾ ਦੇ ਵਿੱਚ, ਬਿਲਕੁਲ ਪਿਓਰ ਬਨਾਰਸੀ ਸੂਟ ਦਿਖਾਵਾਂਗੇ। ਔਰਗੈਂਜ਼ਾ ਦੇ ਵਿੱਚ, ਪਿਓਰ ਔਰਗੈਂਜ਼ਾ ਤੇ pure Banarasi suit. Parrot colour ਹੈ, ਪੈਰਟ ਵੀ ਨਹੀਂ, ਮਹਿੰਦੀ ਕਲਰ, ਬੜਾ ਸੋਹਣਾ ਪੈਰਟ ਮਹਿੰਦੀ ਜਿਹਾ ਕਲਰ ਹੈ। ਬਹੁਤ ਪਿਆਰਾ ਰੇਸ਼ਮ ਵਰਕ ਹੋਇਆ ਇਹ ਸਾਰਾ। ਇਹਨੂੰ ਰੇਸ਼ਮ ਵਰਕ ਕਹਿੰਦੇ ਆ ਅਸੀਂ। ਪੁੱਠੇ ਪਾਸੇ ਤੋਂ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਰੇਸ਼ਮ ਵਰਕ ਦੇ ਨਾਲ ਪਿਓਰ ਔਰਗੈਂਜ਼ਾ ਦੇ ਵਿੱਚ ਬਨਾਰਸੀ ਸੂਟ, ਬਿਲਕੁਲ ਪਿਓਰ ਦੇ ਵਿੱਚ ਹੈ ਜੀ ਇਹ। ਕੁਝ ਵੀ ਕਰਾਉਣ ਦੀ ਲੋੜ ਨਹੀਂ ਹੈ ਕਿ ਬਹੁਤ ਸੋਹਣਾ ਇਹਨਾਂ ਨੂੰ ਸਟਿਚ ਕਰਾਵਾਂਗੇ, ਬਹੁਤ ਪਿਆਰੀ ਲੁੱਕ ਆਣੀ ਹੈ ਜੀ ਇਹ ਵਾਲੇ ਸੂਟ ਦੀ। ਪੈਰਟ ਕਲਰ ਦੇ ਵਿੱਚ ਹੈ, ਨਾਲ ਸਿਲਕ ਦੀ ਬਾਟਮ ਹੈ ਤੇ ਪਿਓਰ ਦਾ ਹੀ, ਪਿਓਰ ਔਰਗੈਂਜ਼ਾ ਦਾ ਹੀ ਦੁਪੱਟਾ ਬਨਾਰਸੀ ਪ੍ਰੋਪਰ ਫਿਨਿਸ਼ਿੰਗ ਦੇ ਨਾਲ। ਦੇਖੋ, ਪੂਰਾ ਢਾਈ ਮੀਟਰ ਦਾ ਦੁਪੱਟਾ, ਬਹੁਤ ਸੋਹਣੇ ਸਰਦਾਰੀ ਸੂਟ, ਬਿਲਕੁਲ ਪਿਓਰ ਦੇ ਵਿੱਚ ਹੈ ਜੀ। ਇਹ ਪੁੱਠੇ ਪਾਸੇ ਤੋਂ ਦੇਖ ਸਕਦੇ ਹੋ, ਸਾਰਾ ਹੀ ਇੱਕ ਤਰ੍ਹਾਂ ਦਾ ਵਰਕ ਜਿਹੜਾ ਖੱਡੀ ਤੇ ਬਣਦਾ ਸੂਟ, ਬਿਲਕੁਲ ਖੱਡੀ ਤੇ ਤਿਆਰ ਕੀਤਾ ਹੋਇਆ ਸੂਟ ਹੈ। ਪੁੱਠੇ ਪਾਸੇ ਤੋਂ ਤੁਸੀਂ ਦੇਖ ਸਕਦੇ ਹੋ, ਸਾਰਾ ਬੁਣਿਆ ਹੋਇਆ ਹੁੰਦਾ ਖੱਡੀ ਤੇ ਸੂਟ। ਬਹੁਤ ਸੋਹਣੇ ਲੱਗਦੇ ਆ ਵੀਅਰ ਕੀਤੇ ਹੋਏ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਪਿਓਰ ਔਰਗੈਂਜ਼ਾ ਦੇ ਵਿੱਚ ਬਨਾਰਸੀ ਸੂਟ, ਚਾਰ ਹਜ਼ਾਰ ਦੋ ਸੌ ਪ੍ਰਾਈਸ ਹੈ ਜੀ, ਬਿਆਲੀ ਸੌ ਪ੍ਰਾਈਸ ਹੈ ਵਾਲੇ ਸੂਟ ਦਾ। ਅੱਜ ਤੁਹਾਨੂੰ ਐਵੇਂ ਅਲੱਗ-ਅਲੱਗ ਸੂਟ ਹੀ ਦਿਖਾਵਾਂਗੇ ਬੜੇ ਪਿਆਰੇ। ਇਹਦੇ ਵਿੱਚ ਹੈਗਾ ਬੜਾ ਸੋਹਣਾ ਇਹ ਪੀਚ ਪਿੰਕ ਕਲਰ ਹੈ, ਪਿਓਰ ਔਰਗੈਂਜ਼ਾ ਤੇ ਰੇਸ਼ਮ ਵਰਕ ਦੇ ਨਾਲ ਬਨਾਰਸੀ ਸੂਟ।
ਪਿਓਰ ਔਰਗੈਂਜ਼ਾ ਤੇ ਹੈ, ਪਿੰਕ ਪੀਚ ਕਲਰ ਹੈ, ਬਹੁਤ ਸੋਹਣਾ ਮਲਟੀ ਵਰਕ ਦੇ ਨਾਲ, ਸਿਲਕ ਦੀ ਬਾਟਮ ਨਾਲ, ਸਿਲਕ ਦੀ ਬਾਟਮ ਤੇ ਨਾਲ ਹੈਗਾ ਬੜਾ ਪਿਆਰਾ ਪਿਓਰ ਔਰਗੈਂਜ਼ਾ ਦਾ ਹੀ ਦੁਪੱਟਾ ਬਨਾਰਸੀ, ਬਿਲਕੁਲ ਪਿਓਰ ਔਰਗੈਂਜ਼ਾ ਤੇ ਹੈ। ਬਿਆਲੀ ਸੌ ਪ੍ਰਾਈਸ ਹੈ ਜੀ, ਬਤਾਲੀ ਸੌ ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ ਬੜਾ ਹੀ ਸੋਹਣਾ ਯੈਲੋ ਕਲਰ ਦੇ ਵਿੱਚ, ਲਾਈਟ ਜਿਹਾ ਯੈਲੋ ਕਲਰ ਹੈ, ਕੋਈ ਅੱਖਾਂ ਨੂੰ ਚੁੱਭਣ ਵਾਲਾ ਨਹੀਂ ਹੈਗਾ। ਸਾਰਾ ਰੇਸ਼ਮ ਵਰਕ ਹੋਇਆ, ਸਿਲਕ ਦੀ ਬਾਟਮ ਨਾਲ ਤੇ ਪਿਓਰ ਔਰਗੈਂਜ਼ਾ ਦੇ ਦੁਪੱਟਾ ਬਨਾਰਸੀ, ਬਿਲਕੁਲ ਲਾਈਟ weight ਦੇ ਵਿੱਚ, ਬਿਲਕੁਲ ਪਿਓਰ ਦੇ ਵਿੱਚ। ਇਹ ਬਤਾਲੀ ਸੌ ਪ੍ਰਾਈਸ ਦੇ ਨਾਲ ਬਿਆਲੀ ਸੌ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਨੈਕਸਟ ਹੈਗਾ ਇਹਦੇ ਵਿੱਚ ਬੜਾ ਸੋਹਣਾ ਗ੍ਰੀਨ ਫਰੋਜ਼ੀ ਜਿਹਾ ਕਲਰ ਹੈ, ਫਰੋਜ਼ੀ ਕਲਰ ਦੇ ਵਿੱਚ ਸੋਹਣਾ ਸੂਟ, ਸਾਰਾ ਰੇਸ਼ਮ ਵਰਕ ਹੋਇਆ ਮਲਟੀ ਕਲਰ ਦੇ ਵਿੱਚ। ਕੁਝ ਵੀ ਨਹੀਂ ਕਰਵਾਉਣ ਦੀ ਲੋੜ ਇਹਨਾਂ ਨੂੰ, ਐਜ਼ it is stitch ਕਰਾਉਂਗੇ ਬਹੁਤ ਪਿਆਰੇ ਸੂਟ ਬਣਨੇ ਆ। ਜਾਂ ਹਲਕਾ ਫੁਲਕਾ ਕੋਈ ਆਊਟਲਾਈਨ ਤੁਸੀਂ ਕਰਾਉਣਾ ਹੈਂਡ ਵਰਕ ਦੇ ਨਾਲ, ਉਹ ਕਰਵਾ ਸਕਦੇ ਆ ਇਹਨਾਂ ਤੇ। ਤੇ ਪਿਓਰ ਔਰਗੈਂਜ਼ਾ ਦਾ ਦੁਪੱਟਾ ਪੂਰਾ ਢਾਈ ਮੀਟਰ ਦਾ ਬਨਾਰਸੀ ਫਰੋਜ਼ੀ ਕਲਰ ਦੇ ਵਿੱਚ, ਬਤਾਲੀ ਸੌ ਪ੍ਰਾਈਸ ਦੇ ਨਾਲ ਬਿਆਲੀ ਸੌ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦੇ। ਮੈਂ ਚਾਰ ਸੂਟ ਤੁਹਾਨੂੰ ਦਿਖਾਏ ਆ ਔਰਗੈਂਜ਼ਾ ਦੇ ਵਿੱਚ ਪਿਓਰ ਬਨਾਰਸੀ, ਤੇ ਹੁਣ ਜਾਰਜੱਟ ਦੇ ਵਿੱਚ ਦਿਖਾਵਾਂਗੇ ਤੁਹਾਨੂੰ pure Banarasi suit. Red colour ਦੇ ਵਿੱਚ ਸੂਟ ਹੈ ਜੀ ਇਹ, ਬੜਾ ਪਿਆਰਾ। ਇਹ ਹੈਗਾ ਆਪਣਾ ਜਾਰਜੱਟ ਦੇ ਵਿੱਚ, ਬਿਲਕੁਲ ਪਿਓਰ ਜਾਰਜੱਟ ਦੇ ਵਿੱਚ ਬਨਾਰਸੀ ਸੂਟ, ਰੈੱਡ ਕਲਰ ਦੇ ਵਿੱਚ। ਇਹ ਪਿਓਰ ਜਾਰਜੱਟ ਤੇ ਬਨਾਰਸੀ ਰੈੱਡ ਕਲਰ ਹੈ। ਕਰੇਪ ਦੀ ਤਿੰਨ ਮੀਟਰ ਦੀ ਬਾਟਮ ਹੈ ਜੀ ਨਾਲ, ਤੇ ਪਿਓਰ ਔਰਗੈਂਜ਼ਾ ਦਾ, ਸੌਰੀ ਪਿਓਰ ਜਾਰਜੱਟ ਦਾ ਦੁਪੱਟਾ, ਬਹੁਤ ਜ਼ਿਆਦਾ ਸੋਹਣਾ ਸਦਾ ਬਹਾਰ ਸੂਟ, ਜਿਹੜੇ ਕਦੇ ਇਹਨਾਂ ਦਾ ਟ੍ਰੈਂਡ ਨਹੀਂ ਜਾਂਦਾ ਸੂਟਾਂ ਦਾ, ਜਦ ਮਰਜ਼ੀ ਇਹਨਾਂ ਨੂੰ ਆਪਾਂ ਵੀਅਰ ਕਰ ਸਕਦੇ ਹਾਂ। ਪੰਤਾਲੀ ਸੌ ਪ੍ਰਾਈਸ ਹੈ ਜੀ, ਪੰਤਾਲੀ ਸੌ ਪ੍ਰਾਈਸ ਹੈ ਇਹਦਾ। ਇਹਦੇ ਵਿੱਚ ਹੈਗਾ ਨੈਕਸਟ ਬੜਾ ਸੋਹਣਾ ਪਰਪਲ ਵਾਈਨ ਕਲਰ, ਕਾਲਸ ਤੇ ਪਰਪਲ ਵਾਈਨ ਕਲਰ ਹੈ, ਜਾਰਜਟ ਦੇ ਵਿੱਚ ਪਿਓਰ ਬਨਾਰਸੀ ਸੂਟ, ਢਾਈ ਮੀਟਰ ਦੀ ਸ਼ਰਟ ਹੈ, ਤਿੰਨ ਮੀਟਰ ਦੀ ਕਰੇਪ ਦੀ ਬਾਟਮ ਨਾਲ ਤੇ ਪਿਓਰ ਜਾਰਜਟ ਦਾ ਹੀ ਢਾਈ ਮੀਟਰ ਦਾ ਦੁਪੱਟਾ। ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ। ਬਹੁਤ ਪਿਆਰਾ ਸੂਟ ਪੰਤਾਲੀ ਸੌ ਪ੍ਰਾਈਸ ਦੇ ਨਾਲ, ਪੰਤਾਲੀ ਸੌ ਪ੍ਰਾਈਸ ਹੈ ਇਹਨਾਂ ਸੂਟਾਂ ਦਾ। ਨੈਕਸਟ ਹੈਗਾ ਇਹਦੇ ਵਿੱਚ ਮਜੈਂਟਾ ਕਲਰ, ਸੇਮ ਦੇ ਵਿੱਚ ਹੀ ਡਿਜ਼ਾਈਨਿੰਗ ਸੇਮ ਹੈ ਸੂਟਾਂ ਦੀ। ਪਿਓਰ ਬਨਾਰਸੀ ਜਾਰਜਟ ਦੇ ਵਿੱਚ ਮਜੈਂਟਾ ਕਲਰ, ਕਰੇਪ ਦੀ ਬਾਟਮ ਤਿੰਨ ਮੀਟਰ ਦੀ ਤੇ ਪਿਓਰ ਜਾਰਜਟ ਦਾ ਹੀ ਬਨਾਰਸੀ ਦੁਪੱਟਾ। ਬਹੁਤ ਸੋਹਣਾ ਸੂਟ, ਪੂਰੇ ਖੁੱਲੇ ਦੁਪੱਟੇ ਢਾਈ ਢਾਈ ਮੀਟਰ ਦੇ। ਇਹ ਲੁੱਕ ਆ ਜਾਣੀ ਹੈ। ਪੰਤਾਲੀ ਸੌ ਪ੍ਰਾਈਸ ਹੈ ਜੀ, ਪੰਤਾਲੀ ਸੌ ਪ੍ਰਾਈਸ ਦੇ ਨਾਲ ਮੈਂ ਤਿੰਨ ਸੂਟ ਇੱਕ ਡਿਜ਼ਾਈਨ 'ਚ ਤੁਹਾਨੂੰ ਦਿਖਾਏ ਆ। ਹੁਣ ਵੀ ਨੈਕਸਟ ਡਿਜ਼ਾਈਨ 'ਚ ਸ਼ੁਰੂ ਕਰਦੇ ਹਾਂ। ਬੜੇ ਪਿਆਰਾ ਇਹ ਪਿਓਰ ਜਾਰਜਟ ਤੇ ਹੀ ਬਨਾਰਸੀ ਸੂਟ ਹੈ ਤੇ ਰੇਸ਼ਮ ਵਰਕ ਦੇ ਨਾਲ ਹੈ ਜੀ, ਬਿਲਕੁਲ ਪਿਓਰ ਜਾਰਜਟ ਤੇ। ਇਹ ਸਾਰਾ ਰੇਸ਼ਮ ਵਰਕ ਹੋਇਆ, ਬਹੁਤ ਪਿਆਰਾ ਇਹ ਵਰਕ ਹੈ ਜੀ ਸਾਰਾ। ਮੈਂ ਪੁੱਠੇ ਪਾਸੇ ਤੋਂ ਤੁਹਾਨੂੰ ਦਿਖਾ ਦਿੰਨੀ ਆ। ਇਹ ਦੇਖੋ, ਇਹ ਲੁੱਕ ਆ ਜਾਣੀ, ਬਿਲਕੁਲ ਪਿਓਰ ਤੇ ਬਣਿਆ ਇਹ, ਪਿਓਰ ਰੇਸ਼ਮ ਵਰਕ ਹੋਇਆ ਪਿਓਰ ਜਾਰਜਟ ਤੇ। ਮਸਟਰਡ ਕਲਰ ਹੈ ਸੂਟ ਦਾ ਤੇ ਪਿਓਰ ਕਰੇਪ ਦੀ ਤਿੰਨ ਮੀਟਰ ਦੀ ਬਾਟਮ ਨਾਲ ਤੇ ਪਿਓਰ ਜਾਰਜਟ ਦਾ ਹੀ ਦੁਪੱਟਾ। ਇਹ ਲੁੱਕ ਆ ਜਾਣੀ ਹੈ ਜੀ ਦੁਪੱਟੇ ਦੀ। ਇਹ ਪੱਲਿਆਂ ਤੇ ਆ ਜਾਣਾ ਬੜਾ ਸੋਹਣਾ ਰੇਸ਼ਮ ਵਰਕ ਸਾਰੇ ਤੇ, ਤੇ ਫੋਰ ਸਾਈਡ ਗੋਲਡਨ ਸਾਰਾ ਵਿੱਚ ਬੂਟੀ ਹੈ ਗੋਲਡਨ ਆ ਜਾਣੀ। ਬਹੁਤ ਸੋਹਣੇ ਲੱਗਦੇ ਆ ਸਟਿਚ ਕਰਕੇ ਸੂਟ। ਪੰਜ ਹਜ਼ਾਰ ਪ੍ਰਾਈਸ ਹੈ ਜੀ, ਪੰਜ ਹਜ਼ਾਰ ਪ੍ਰਾਈਸ ਹੈ ਵਾਲੇ ਸੂਟ ਦਾ। ਇਹਦੇ ਵਿੱਚ ਹੈਗਾ ਆਪਣੇ ਕੋਲ ਗਾਜਰੀ ਕਲਰ, ਬੜਾ ਸੋਹਣਾ ਡਾਰਕ ਗਾਜਰੀ ਕਲਰ ਹੈ, ਸੇਮ ਦੇ ਵਿੱਚ ਹੀ ਰੇਸ਼ਮ ਵਰਕ ਦੇ ਨਾਲ ਪਿਓਰ ਜਾਰਜਟ ਦੇ ਵਿੱਚ ਸੂਟ, ਸਾਰਾ ਰੇਸ਼ਮ ਵਰਕ ਹੋਇਆ ਬੜਾ ਪਿਆਰਾ। ਪਿਓਰ ਕਰੇਪ ਦੀ ਤਿੰਨ ਮੀਟਰ ਦੀ ਬਾਟਮ ਨਾਲ ਤੇ ਪਿਓਰ ਜਾਰਜਟ ਦਾ ਹੀ ਦੁਪੱਟਾ ਵਿਦ ਰੇਸ਼ਮ ਵਰਕ, ਢਾਈ ਮੀਟਰ ਦਾ ਦੁਪੱਟਾ, ਬਹੁਤ ਸੋਹਣਾ ਇਹ ਰੈਡੀ ਹੋਇਆ। ਪ੍ਰੋਪਰ ਫਿਨਿਸ਼ਿੰਗ ਗੋਲਡਨ ਲੇਸ ਦੇ ਨਾਲ ਹੋਈ ਵੀ ਹੈ। ਡਾਰਕ ਗਾਜਰੀ ਜਿਹਾ ਬੜਾ ਸੋਹਣਾ ਅਲੱਗ ਜਿਹਾ ਹੀ ਕਲਰ ਹੈ ਸੂਟ ਦਾ। ਪੰਜ ਹਜ਼ਾਰ ਪ੍ਰਾਈਸ ਹੈ ਜੀ। ਦੋ ਸੂਟ ਮੈਂ ਤੁਹਾਨੂੰ ਦਿਖਾਏ ਆ ਪਿਓਰ ਜਾਰਜਟ ਦੇ ਲਖਨਵੀ ਰੇਸ਼ਮ ਵਰਕ ਦੇ ਨਾਲ, ਪੰਜ ਹਜ਼ਾਰ ਪ੍ਰਾਈਸ ਹੈ ਇਹਨਾਂ ਸੂਟਾਂ ਦਾ, ਪੰਜ ਹਜ਼ਾਰ ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.